ਦੇਖੋ ਜੀ, ਜੋ ਅੱਜ ਇੱਥੇ ਕਲੱਬ ਓਪਨ ਹੋਇਆ, ਸੋ ਇਹ ਆਪਾਂ ਇੱਕ ਇੱਥੇ weight loss ਔਰ weight gain ਦਾ ਜਿਹੜਾ ਕੰਮ ਸਟਾਰਟ ਕੀਤਾ ਵੀਰ ਜੀ ਨੇ, ਹਰਜਿੰਦਰ ਜੀ ਨੇ, ਔਰ ਬਹੁਤ ਅੱਛਾ ਜਿਹੜਾ ਅੱਗੇ ਲੋਕਾਂ ਨੂੰ ਚੰਗੀ ਸਿਹਤ ਦੇ ਰਹੇ ਆ ਜੀ। ਅੱਗੇ ਆਪਾਂ ਬਿਮਾਰੀਆਂ ਤੋਂ ਕਿਵੇਂ ਦੂਰ ਰਹਿਣਾ, ਆਪਣੇ ਆਪ ਨੂੰ ਕਿਵੇਂ ਫਿੱਟ ਕਰਨਾ, ਔਰ ਇੱਕ ਜਿਹੜਾ ਕੁਦਰਤੀ ਖਾਣੇ ਦੇ ਨਾਲ ਜੋੜ ਕੇ ਔਰ ਕੁਦਰਤੀ ਜਿਹੜਾ ਹੈਗਾ ਭੋਜਨ ਨਾਲ ਤੁਹਾਨੂੰ ਦੇ ਕੇ ਇਹ ਇੱਕ ਅੱਛੀ ਲਾਈਫ ਸਟਾਈਲ ਦੇ ਕੇ ਤੁਹਾਨੂੰ ਫਿੱਟ ਕਰਨਗੇ ਜੀ ਆਉਣ ਵਾਲੇ ਟਾਈਮ 'ਚ। ਕਿਵੇਂ
ਤੁਸੀਂ ਜਵਾਬ ਪੁੱਛੋ।
ਜੀ, ਕੀ ਨਾਮ ਹੈ ਵੀਰ ਜੀ? ਕਿੱਦਾਂ ਅੱਜ ਤੁਸੀਂ ਉਰੇ ਇਕੱਠੇ ਹੋਏ ਆ?
ਮੈਂ ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ, ਪਿੰਡ ਲਾਛੜੂ ਖੁਰਦ। ਮੈਂ ਜੀ ਪਹਿਲਾਂ ਮਲਕੀਤ ਬਾਈ ਕੋਲ ਜਾ ਜਾਇਆ ਕਰਦਾ ਸੀ ਜੀ। ਇਹਨਾਂ ਕੋਲ ਬੈਠਣਾ ਉੱਠਣਾ, ਇਹਨਾਂ ਨੇ ਕਹਿਣਾ ਯਾਰ ਤੂੰ ਆਪਣਾ weight ਘਟਾ। ਮੈਂ ਕਹਿਣਾ ਯਾਰ ਨਹੀਂ ਨਹੀਂ। ਇਹਨਾਂ ਨੇ ਮੈਨੂੰ ਧੱਕੇ ਤੋਂ ਪ੍ਰੋਡਕਟ ਦਿੱਤਾ ਜੀ। ਮੈਂ ਪ੍ਰੋਡਕਟ ਯੂਜ਼ ਕੀਤਾ ਤਾਂ ਮੇਰੇ ਸਰੀਰ ਨੂੰ ਫਰਕ ਲੱਗ ਗਿਆ ਪੈਣ, ਤੇ ਹੌਲੀ ਹੌਲੀ ਮੇਰਾ ਚੁਰਾਸੀ ਕਿਲੋ weight ਸੀ ਜੀ, ਦੋ ਮਹੀਨੇ 'ਚ ਬਾਰਾਂ ਕਿਲੋ weight ਉਹ ਹੋ ਗਿਆ ਜੀ, ਲੋਸ ਹੋ ਗਿਆ। ਤੇ ਬਹੁਤ ਵਧੀਆ ਪ੍ਰੋਡਕਟ ਹੈ ਜੀ ਕੰਪਨੀ ਦਾ ਇਹ। ਤੇ ਮੈਂ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਮੋਟਾਪਾ ਇੱਕ ਬਹੁਤ ਨਾਮੁਰਾਦ ਬਿਮਾਰੀ ਹੈ, ਜਿਹਦੇ ਨਾਲ ਇੰਨੀ ਬਿਮਾਰੀਆਂ ਆਉਂਦੀਆਂ ਨਾ ਕੋਈ ਹੱਦ ਨਹੀਂ। ਤੇ ਇੱਕ ਵਾਰੀ ਸਾਡੇ ਨਾਲ ਜ਼ਰੂਰ ਆ ਕੇ ਉਰੇ ਸਲਾਹ ਕਰੋ ਤੇ ਆਪਣਾ ਇਹ ਜੀਵਨ ਰੋਜ਼-ਰੋਜ਼ ਨਹੀਂ ਮਿਲਦਾ, ਇਹਨੂੰ ਵਧੀਆ ਬਣਾਓ।
ਜਿਵੇਂ ਤੁਸੀਂ ਇਹ ਦਵਾਈ ਦੇ ਰਹੇ ਆ, ਕਿਸੇ ਨੂੰ ਹਫਤੇ ਦਸ ਵੀਹ ਦਿਨ ਆਰਾਮ ਨਹੀਂ ਆ ਰਿਹਾ, ਉਹਦੇ ਬਾਰੇ ਕੋਈ ਹੈ ਇਹਦੇ?
ਹਾਂਜੀ, ਇਹ ਤਿੰਨ ਦਿਨ ਦਾ ਜੀ, ਤਿੰਨ ਦਿਨ ਅਸੀਂ ਉਹਨੂੰ ਸਵੇਰੇ ਰੋਜ਼ ਕਹਾਂਗੇ ਵੀ ਭਾਈ ਆਪਣਾ weight ਸਾਨੂੰ ਖਾਲੀ ਪੇਟ ਰੋਜ਼ weight ਸਾਡੇ ਕੋਲ ਸੈਂਡ ਕਰੋ। ਜੇ ਤਿੰਨ ਦਿਨ 'ਚ weight ਤੁਹਾਡਾ ਨਹੀਂ ਉਹ ਹੁੰਦਾ, ਫਿਰ ਸਾਡੀ ਗਰੰਟੀ ਹੈ ਜੀ। ਪਰ ਪਲੱਸ ਵੀ ਸਾਡੇ ਡਾਇਟ ਦੇ ਡਾਇਟ ਫੋਲੋ ਕਰਨਾ ਪਊਗਾ,
ਠੀਕ ਹੈ, ਠੀਕ
ਨਹੀਂ ਫਿਰ ਵਾਪਸ ਹੈ ਜੀ। ਤਿੰਨ ਤਿੰਨ ਦਿਨ ਤੋਂ ਬਾਅਦ ਵਾਪਸ।
ਠੀਕ।
ਆਪਣੀ ਆ ਯੂਨੀਵਰਸਿਟੀ ਵੀ ਸੀ ਪਹਿਲੇ, ਤੁਸੀਂ ਇਹਦੀ ਬ੍ਰਾਂਚ ਘਨੌਰ ਲੈ ਕੇ ਆਏ ਆ, ਇੱਥੇ ਤੁਹਾਨੂੰ ਕੋਈ ਇਹਦਾ ਰਿਸਪੌਂਸ ਮਿਲਿਆ?
ਹਾਂਜੀ। ਹਾਂਜੀ। ਹਾਂਜੀ ਹਾਂਜੀ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ ਜੀ ਇੱਥੋਂ। ਕਾਫੀ ਕਸਟਮਰ ਸਾਡੇ ਨਾਲ ਜੁੜੇ ਆ ਆਪਣੇ ਲੋਕਲ ਏਰੀਏ ਚੋਂ ਹੀ। ਇਸ ਕਰਕੇ ਅਸੀਂ ਆਪਾਂ ਇਹ ਬ੍ਰਾਂਚ ਘਨੌਰ ਖੋਲ੍ਹੀ ਹੈ ਜੀ।
ਤੁਹਾਨੂੰ ਕੀ ਬੈਨੀਫਿਟ ਹੋਇਆ?
ਸਾਨੂੰ ਪਹਿਲਾਂ ਅਸੀਂ ਮੈਂ ਆਪਣਾ weight ਘਟਾਇਆ ਜੀ ਤੇਈ ਕਿਲੋ, ਤੇਈ ਕਿਲੋ weight ਘਟਾਉਣਾ, ਫਿਰ ਹਰਜਿੰਦਰ ਵੀਰ ਜੀ ਦਾ weight ਘਟਾਇਆ ਜੀ, ਹੋਰ ਸੰਦੀਪ ਵੀਰ ਜੀ ਦਾ weight ਘਟਾਇਆ। ਘੱਟੋ ਘੱਟ ਦਸ ਕੁ ਅਸੀਂ ਜਣਿਆਂ ਦਾ weight ਘਟਾਉਣ ਤੋਂ ਬਾਅਦ ਅਸੀਂ ਮਨ ਬਣਾਇਆ ਵੀ ਅਸੀਂ ਇਹ ਕੰਮ ਕਰਨਾ। ਨਾਲ ਇਹਦਾ ਦੇਖੋ ਭਲੇ ਵਾਲਾ ਕੰਮ ਜੀ ਲੋਕਾਂ ਦੇ, ਇਸ ਕਰਕੇ ਸਾਡਾ ਮਨ ਬਣਿਆ ਵੀ ਅਸੀਂ ਇੱਥੇ ਦਫ਼ਤਰ ਖੋਲ੍ਹੀਏ ਆਪਣਾ।
ਠੀਕ।
ਇਸ ਏਰੀਏ ਤੋਂ ਕੋਈ ਸਹਿਯੋਗ ਮਿਲ ਰਿਹਾ ਕੋਈ?
ਹਾਂਜੀ ਹਾਂਜੀ ਬਹੁਤ ਵਧੀਆ ਜੀ।
ਔਰ ਮੈਂ ਆਪ ਸਭ ਨੂੰ ਇਹ ਬੇਨਤੀ ਕਰ ਰਿਹਾ ਜੀ ਕਿ ਆਪਣਾ ਜਿਹੜਾ ਨਿਊਟ੍ਰੀਸ਼ਨ ਕਲੱਬ ਓਪਨ ਹੋਇਆ, ਸੋ ਇੱਥੇ ਤੁਸੀਂ ਜਰੂਰ ਵਿਜ਼ਿਟ ਕਰੋ ਜੀ, ਆਪਣੀ ਸਿਹਤ ਜਿਹੜੀ ਆ ਉਹਦੇ ਵਿੱਚ ਸੁਧਾਰ ਲਿਆਓ ਔਰ ਇੱਕ ਸੌ ਇੱਕ ਪਰਸੈਂਟ ਗਰੰਟੀ ਨਾਲ ਤੁਹਾਨੂੰ ਅਸੀਂ ਰਿਜ਼ਲਟ ਦੇਵਾਂਗੇ। ਜੇਕਰ ਸਾਡਾ ਤਿੰਨ ਦਿਨ ਦੇ ਵਿੱਚ ਰਿਜ਼ਲਟ ਨਾ ਮਿਲਿਆ ਤੁਹਾਨੂੰ ਜਾਂ ਸਾਡੇ ਨਿਊਟ੍ਰੀਸ਼ਨ ਦਾ ਰਿਜ਼ਲਟ ਨਹੀਂ ਆਉਂਦਾ, ਤਾਂ ਪੂਰੇ ਪੈਸੇ ਤੁਹਾਡੇ ਵਾਪਸ ਹੋ ਜਾਣਗੇ ਜੀ। ਤੁਸੀਂ ਆਪਣੇ ਪੂਰੇ ਪੈਸੇ ਇੱਥੋਂ ਆ ਕੇ ਵਾਪਸ ਲੈ ਸਕਦੇ ਹੋ। ਸੋ ਜਿੱਦਾਂ ਕਿ ਆਪਾਂ ਆਪਾਂ ਨੂੰ ਪਤਾ ਹੀ ਹੈ ਕਿ ਆਪਣੇ ਖਾਣੇ ਦੇ ਵਿੱਚ ਜਿਹੜਾ ਰੇਹਾਂ ਸਪਰੇਆਂ ਜ਼ਿਆਦਾ ਹੋਣ ਦੇ ਕਾਰਨ ਆਪਾਂ ਜਿੱਦਾਂ ਕੈਂਸਰ, ਡਾਇਬਟੀਜ਼, ਗੋਡਿਆਂ ਜੋੜਾਂ ਦੇ ਦਰਦ ਜਿਹੜੇ ਹੈਗੇ ਆ, ਇਹਨਾਂ ਤੋਂ ਛੋਟੀ ਉਮਰ ਦੇ ਵਿੱਚ ਹੀ ਇਹਨਾਂ ਚੀਜ਼ਾਂ ਵੱਲ ਜ਼ਿਆਦਾ ਜਾ ਰਹੇ ਆ। ਸੋ ਆਪਣੇ ਆਪ ਨੂੰ ਜ਼ਰੂਰ ਬਚਾਓ ਤੇ ਇਹਨਾਂ ਚੀਜ਼ਾਂ ਤੋਂ ਜਿਹੜਾ ਹੈਗਾ ਰਾਹਤ ਪਾਓ ਔਰ ਇੱਕ ਚੰਗਾ ਨਿਊਟ੍ਰੀਸ਼ਨ, ਚੰਗੀ ਖੁਰਾਕ ਲੈ ਕੇ ਆਪਣੇ ਆਪ ਨੂੰ ਫਿੱਟ ਕਰੋ। ਸੋ thank you, ਮਿਹਰਬਾਨੀ ਜੀ।